ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾਵਾਂਗੇ ਕੱਪੜਾ ਆਪਾਂ ਨੇ ਕਿਸ ਤਰ੍ਹਾਂ ਅਟੈਚ ਕਰਨਾਗਾ ਬੁਕਰਮ ਦੇ ਨਾਲ ਤੇ ਬੁਕਰਮ ਆ ਜਿਹੜੀ ਉਹ ਆਪਾਂ ਨੇ ਕਿਸ ਤਰ੍ਹਾਂ ਸਲਵਾਰ ਦੇ ਨਾਲ ਅਟੈਚ ਕਰਨੀ ਆ। ਫੋਮ ਵਾਲੀ ਮੂਹਰੀ ਲਈ ਹੋਈ ਆ ਆਪਾਂ ਨੇ, ਠੀਕ ਹੈ ਜੀ। ਇਹ ਪਾਵਾਂਗੇ ਆਪਾਂ ਇਹਦੇ ਵਿੱਚ ਸਲਵਾਰ ਦੇ। ਸੱਤ ਇੰਚ ਦੀ ਮੂਹਰੀ ਆ, ਚੌਦਾਂ ਇੰਚ ਹੋ ਜੂ ਪਲੱਸ ਕਰਕੇ, ਠੀਕ ਹੈ ਜੀ। ਚੌਦਾਂ ਇੰਚ ਹੋ ਜੂ ਪਲੱਸ ਕਰਕੇ ਤੇ ਸਤਾਰਾਂ ਇੰਚ ਦੀ ਆਪਾਂ ਜਿਹੜੀ ਮੂਹਰੀ ਆ ਉਹ ਕੱਟ ਕਰਾਂਗੇ ਇਸ ਤਰ੍ਹਾਂ ਫੋਲਡ ਕਰਕੇ, ਠੀਕ ਹੈ ਜੀ। ਇਸ ਤਰ੍ਹਾਂ ਫੋਲਡ ਕਰਕੇ ਆਪਾਂ ਨੇ ਸਤਾਰਾਂ ਇੰਚ ਦੀ ਇਹ ਮੂਹਰੀ ਹੈ ਜਿਹੜੀ ਕੱਟ ਕਰ ਲੈਣੀ ਆ। ਇੱਕ ਮੂਹਰੀ ਆਪਾਂ ਫੇਰ ਹੋਰ ਕੱਟ ਕਰਾਂਗੇ ਇਹਦੇ ਮੇਚ ਦੀ ਹੋਈ ਇਸ ਤਰ੍ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਇਹਨੂੰ ਕੱਪੜੇ ਦੇ ਉੱਪਰ ਅਟੈਚ ਕਰਾਂਗੇ। ਹਾਂਜੀ ਦੋਸਤੋ, ਜਿਹੜੀ ਫੋਮ ਵਾਲੀ ਇਹ ਮੂਹਰੀ ਹੈ ਇਹਨੂੰ ਆਪਾਂ ਨੇ ਨਾ ਪੂਰਾ ਇਸ ਤਰ੍ਹਾਂ ਕੱਪੜੇ ਦੇ ਵਿੱਚ ਕਵਰ ਕਰ ਲੈਣਾ, ਦੇਖ ਸਕਦੇ ਹੋ ਤੁਸੀਂ। ਇੱਥੋਂ ਆਪਾਂ ਨੇ ਕੱਪੜਾ ਕੱਟ ਕਰ ਲੈਣਾਗਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨੇ ਕਵਰ ਕਰ ਲੈਣਾ, ਇਹਨੂੰ ਸਿਲਾਈ ਲਗਾ ਦੇਣੀ ਆ ਸਾਰੇ ਆਪਾਂ ਨੇ। ਵੱਡੇ ਵਖੇ ਨਾਲ ਆਪਾਂ ਨੇ ਸਿਲਾਈ ਲਗਾ ਕੇ ਸਾਰੀ ਇਹ ਕੰਪਲੀਟ ਕਰ ਦੇਣੀ ਆ। ਹੁਣ ਆਪਾਂ ਇਹਨੂੰ ਸਲਵਾਰ ਦੇ ਨਾਲ ਅਟੈਚ ਕਰਾਂਗੇ। ਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਸਲਵਾਰ ਆਪਾਂ ਨੇ ਲੈ ਲਈ ਹੈ ਤੇ ਆਪਾਂ ਨੇ ਬੁਕਰਮ ਆ ਜਿਹੜੀ ਹੈ ਨਾ ਉਹਦੇ ਉੱਪਰ ਕੱਪੜਾ ਅਟੈਚ ਕਰਕੇ ਕੰਪਲੀਟ ਕਰ ਲਿਆਗਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖਣਾ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਰੱਖਣਾ ਇਹਦੇ ਉੱਪਰ। ਜਿੰਨੀ ਆਪਾਂ ਨੇ ਸਿਲਾਈ ਇਹਦੇ ਵਿੱਚ ਲਗਾਣੀ ਹੈ ਨਾ ਓਨਾ ਆਪਾਂ ਨੇ ਕੱਪੜਾ ਵਧਾ ਕੇ ਰੱਖਣਾਗਾ, ਠੀਕ ਹੈ ਜੀ। ਇਹਦੇ ਨਾਲ ਨਾ ਕੋਈ ਵਲ ਪਵੇ ਤੇ ਨਾ ਹੀ ਕੋਈ ਪ੍ਰੋਬਲਮ ਆਵੇ ਫੋਲਡ ਕਰਨ ਦੇ ਸਮੇਂ, ਤੇ ਬਹੁਤ ਹੀ ਆਸਾਨੀ ਦੇ ਨਾਲ ਫੋਲਡ ਹੋ ਜਾਂਦਾ। ਜਿਹੜੀ ਮੂਹਰੀ ਆ ਉਹ ਆਪਾਂ ਨੇ ਰੱਖ ਦੇਣੀ ਹੈ ਇਸ ਤਰ੍ਹਾਂ, ਠੀਕ ਹੈ ਜੀ। ਤੇ ਜਿਹੜੀ ਤਿਰਛੀ ਸਾਈਡ ਰੱਖੀ ਸੀ ਉਹ ਆਪਾਂ ਜਦੋਂ ਫੋਲਡ ਕਰਾਂਗੇ ਅੰਦਰਲੀ ਸਾਈਡ ਨੂੰ ਵੱਧ ਕੇ ਆ ਜਾਣੀ ਹੈ ਇੱਧਰਲੀ ਸਾਈਡ ਨੂੰ, ਜਿਹਦੇ ਉੱਪਰ ਰੱਖ ਕੇ ਸਿਲਾਈ ਲਗਾ ਦੇਣੀ ਆ। ਕੰਢੇ ਕੰਢੇ ਦੇ ਉੱਤੇ ਆਪਾਂ ਨੇ ਸਿਲਾਈ ਜਿਹੜੀ ਆ ਲਗਾਉਣੀ ਆ, ਠੀਕ ਹੈ ਜੀ। ਜਿੰਨੀ ਆਪਾਂ ਨੇ ਸਿਲਾਈ ਲਗਾਉਣੀ ਆ, ਕੱਪੜਾ ਵੱਧ ਰੱਖਿਆ ਹੈ ਜਿੰਨਾ ਆਪਾਂ ਨੇ, ਉਨੀ ਆਪਾਂ ਨੇ ਇੱਥੇ ਸਿਲਾਈ ਲਗਾ ਕੇ ਕੰਪਲੀਟ ਕਰ ਦੇਣਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਫਿਰ ਆਪਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ। ਕਿੰਨੀ ਸਫਾਈ ਦੇ ਨਾਲ ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਆਪ ਹੀ ਅੰਦਰਲੀ ਸਾਈਡ ਨੂੰ ਫੋਲਡ ਹੋ ਰਹੀ ਆ। ਤੇ ਹੁਣ ਆਪਾਂ ਨੇ ਇੱਥੇ ਸਿਲਾਈ ਲਗਾ ਦੇਣੀ ਆ, ਕੰਢੇ ਕੰਢੇ ਦੇ ਉੱਤੇ ਆਪਾਂ ਨੇ ਸਿਲਾਈ ਲਗਾਉਣੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਕੋਈ ਵੀ ਆਪਾਂ ਨੂੰ ਇਹਦੇ ਵਿੱਚ ਦਿੱਕਤ ਨਹੀਂ ਆਈ ਸਿਲਾਈ ਲਗਾਉਣ ਦੇ ਟਾਈਮ, ਕੋਈ ਵੀ ਵਲ ਨਹੀਂ ਪਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਦੇ ਕੰਢੇ ਕੰਢੇ ਦੇ ਉੱਪਰ ਸਿਲਾਈ ਲਗਾਵਾਂਗੇ। ਦੇਖ ਸਕਦੇ ਹੋ ਤੁਸੀਂ, ਜਦੋਂ ਆਪਾਂ ਨੇ ਕੰਢੇ ਕੰਢੇ ਦੇ ਉੱਪਰ ਸਿਲਾਈ ਲਗਾਉਣੀ ਹੈ ਨਾ, ਤੇ ਜਿਹੜੀ ਪੱਟਾਂ ਦੀ ਸਿਲਾਈ ਉਹ ਆਪਾਂ ਨੇ ਬਿਲਕੁਲ ਸਹੀ ਕਰ ਲੈਣੀ ਹੈ, ਸਿੱਧੀ ਹੋਣੀ ਚਾਹੀਦੀ ਹੈ ਇਹ, ਕਿਉਂਕਿ ਜਦੋਂ ਆਪਾਂ ਸਿਲਾਈ ਲਾਉਂਦੇ ਆ ਨਾ ਲੰਬੀ ਸਿਲਾਈ, ਫਿਰ ਉਦੋਂ ਆਪਾਂ ਨੇ ਜਿਹੜੀਆਂ ਸਿਲਾਈਆਂ ਹੁੰਦੀਆਂ ਨੇ ਸਿਲਾਈ ਨੂੰ ਸਿਲਾਈ ਦੇ ਨਾਲ ਆਪਾਂ ਨੇ ਮਿਲਾਉਣਾ ਹੁੰਦਾ ਪੱਟਾਂ ਦੀ ਸਿਲਾਈ ਨੂੰ, ਠੀਕ ਹੈ ਜੀ। ਹਾਂਜੀ ਦੋਸਤੋ, ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਕੇ ਸਾਰਾ ਕੰਪਲੀਟ ਕਰ ਲੈਣਾ। ਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਾਂ ਨੇ ਕਿੰਨੀ ਆਸਾਨੀ ਦੇ ਨਾਲ ਜਿਹੜੀ ਅਟੈਚ ਕੀਤੀ ਆ ਬੁਕਰਮ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ। ਇੱਕ ਸਿਲਾਈ ਮੈਂ ਤੁਹਾਨੂੰ ਆਲੇ ਦੁਆਲੇ ਹੋਰ ਲਾ ਕੇ ਦਿਖਾ ਦਿੰਨੀ ਆ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਡਬਲ ਸਿਲਾਈ ਵੀ ਲਗਾ ਦਿੱਤੀ ਹੈ ਇੱਥੇ, ਠੀਕ ਹੈ ਜੀ। ਤੇ ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਦੇਖ ਸਕਦੇ ਹੋ ਤੁਸੀਂ। ਇੱਕ ਸਿਲਾਈ ਮੈਂ ਤੁਹਾਨੂੰ ਇੱਧਰਲੀ ਸਾਈਡ ਲਗਾ ਕੇ ਦਿਖਾਉਣੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇੱਕ ਸਿਲਾਈ ਆਪਾਂ ਨੇ ਆ ਵੀ ਲਗਾ ਦਿੱਤੀ ਹੈ, ਕੋਈ ਵੀ ਇਹਦੇ ਵਿੱਚ ਵਲ ਨਹੀਂ ਪਿਆ ਹੈਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਦਾ ਮੂਹਰਿਆਂ ਦਾ ਡਿਜ਼ਾਈਨ ਆ ਜਿਹੜਾ ਬਣਾ ਕੇ ਦੱਸੂੰਗੀ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Bye bye.